ਲਾ ਕੇ ਮੁੰਡਾ ਮਾਰਦਾ ਫਿਰੇ ਲਲਕਾਰੇ ਕਿ ਮੈਂ ਵੀ ਜੱਟੀ ਇਸ ਪਿੰਡ ਦੀ, ਮਾਰੂ ਕੋਟ ਨਾ ਵਿਖਾ ਦੂੰ ਬੱਬੂ ਤਾਰੇ ਕਿ ਮੈਂ ਵੀ ਜੱਟੀ ਇਸ ਪਿੰਡ ਦੀ।
ਤੀਆਂ ਸਾਉਣ ਦੀਆਂ ਭਰੇ ਦਿਲਾਂ ਨੂੰ ਫੇਰ, ਤੀਆਂ ਸਾਉਣ ਦੀਆਂ ਭਰੇ ਦਿਲਾਂ ਨੂੰ ਫੇਰ, ਤੀਆਂ ਸਾਉਣ ਦੀਆਂ। ਬੋਲਿਆ ਕਰੋ।
ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਨੀ ਮੈਂ ਵੰਡਾਂ ਖੀਰ ਨੀ। ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ।
ਤੀਆਂ ਨੂੰ ਲਿਆਈਂ ਵੀਰ ਨਾ, ਪਾਈਆ ਕੱਤੂ ਵੀ ਖੜਿਆਊਂ ਤੇਰਾ ਕਾਕਾ। ਤੀਆਂ ਨੂੰ ਲਿਆਈਂ ਵੀਰ ਨਾ।
ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਉਮਰ ਸਹੀ ਲੱਗ ਜਾਵੇ। ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਉਮਰ ਸਹੀ ਲੱਗ ਜਾਵੇ।
ਤੀਆਂ ਵੇ ਹਟਾਉਣ ਵਾਲਿਆ, ਤੇਰੀ ਜੀਭ ਤੇ ਪਰਿੰਦ ਲੜ ਜਾਵੇ।
ਤੀਆਂ ਵੇ ਹਟਾਉਣ ਵਾਲਿਆ, ਤੇਰੀ ਜੀਭ ਤੇ ਪਰਿੰਦ।
ਬੋਲਦੀਆਂ ਨਹੀਂ।
ਭਾਬੀ ਤੇਰੇ ਰੰਗ ਵਰਗਾ, ਮੈਨੂੰ ਬੇਰੀ ਥੱਲੋਂ ਬੇਰ ਤੇ ਆਇਆ। ਭਾਬੀ ਤੇਰੇ ਰੰਗ ਵਰਗਾ, ਮੈਨੂੰ ਬੇਰੀ ਥੱਲੋਂ ਬੇਰ ਤੇ ਆਇਆ।
ਸਾਉਣ ਵੀਰ ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜਾ ਪਾਵੇ, ਸਾਉਣ ਵੀਰ ਕਹੀਆਂ ਕਰੇ ਭਾਦੋ ਚੰਦਰੀ।
ਵੀਰ ਮੇਰੇ ਨੇ ਕੁੜਤੀ ਭੇਜੀ, ਵੀਰ ਮੇਰੇ ਨੇ ਕੁੜਤੀ ਭੇਜੀ, ਭਾਬੋ ਨੇ ਫੁਲਕਾਰੀ ਨੀ ਜਗਦੀ, ਭਾਬੋ ਲੱਗੇ
ਦੀ ਤੋਂ ਪਿਆਰੀ।
ਅੜੀਆਂ, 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 ਦੋ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁੜੀਆਂ ਦੋ ਦਿਨ ਖੇਡਣ ਦੇ।
ਰੋਟੀ ਮੱਕੀ ਦੇ ਉੱਤੇ ਧਰਿਆ ਸਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ।
ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਭੈਣ ਜੀ, ਤੁਹਾਡਾ ਨਾਂ ਕੀ ਹੈ? ਆਪਣਾ ਨਾਮ ਦੱਸੋ ਆਪਣਾ ਜੀ।
ਮੇਰਾ ਰੁਪਿੰਦਰ ਕੌਰ ਗਿੱਲ ਜੀ।
ਠੀਕ ਹੈ ਜੀ।
ਮੈਂ ਮਹਿਲਾ ਵਿੰਗ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਬਠਿੰਡਾ।
ਠੀਕ ਹੈ ਜੀ। ਭੈਣ ਜੀ, ਤੁਹਾਡਾ ਤੀਆਂ ਦਾ ਪ੍ਰੋਗਰਾਮ ਦੇਖਿਆ ਤਾਂ ਬਹੁਤ ਵਧੀਆ ਲੱਗਿਆ ਜੀ, ਹੈ ਨਾ। ਜਿਵੇਂ ਸਾਰੀਆਂ ਭੈਣਾਂ ਨੇ ਬਹੁਤ ਸੋਹਣੀਆਂ ਪੁਰਾਤਨ ਬੋਲੀਆਂ ਪਾਈਆਂ ਜੀ, ਤਕਰੀਬਨ ਬਹੁਤ ਸੋਹਣਾ ਮਾਹੌਲ ਸੀਗਾ ਜੀ। ਤਾਂ ਲੱਗਦਾ ਵੀ ਸਾਡਾ ਜਿਹੜਾ ਸੱਭਿਆਚਾਰ ਹੈ, ਉਹ ਸਾਡੇ ਯਾਦ ਹੈ, ਅਸੀਂ ਭੁੱਲੇ ਨਹੀਂ। ਭੈਣ ਜੀ, ਤੁਹਾਡਾ ਇਹ ਜਿਹੜਾ ਤੀਆਂ ਤੀਜ ਦਾ ਪ੍ਰੋਗਰਾਮ ਕਰਵਾਇਆ ਤੁਸੀਂ ਅੱਜ, ਤਾਂ ਇਹ ਤੁਹਾਡਾ ਪਹਿਲਾ ਪ੍ਰੋਗਰਾਮ ਜਾਂ ਕਿੰਨਵਾਂ ਪ੍ਰੋਗਰਾਮ ਹੈ ਜੀ?
ਇਹ ਜੀ ਪਿਛਲੇ 5-6 ਸਾਲ ਤੋਂ ਲਗਾਤਾਰ ਅਸੀਂ ਕਰਵਾਉਂਦੇ ਆ ਰਹੇ ਹਾਂ ਜੀ।
ਠੀਕ ਹੈ ਜੀ।
ਸਾਡੇ ਪਿੰਡ ਗਿੱਲ ਕਲਾਂ ਦੇ ਵਿੱਚ ਵੀ, ਹੋਰ ਜਿਵੇਂ ਖੋਖਰ ਹੈ, ਭੂੰਦੜ ਹੈ, ਬੱਲੋ ਹੈ, ਹੋਰ ਹਲਕੇ ਦੇ ਪਿੰਡ ਹੈ ਜਿਹੜੇ, ਉਹਨਾਂ 'ਚ ਵੀ ਅਸੀਂ ਕਰਵਾਉਂਦੇ ਹਾਂ।
ਕੀ ਕੀ ਪੇਸ਼ ਕਰਦੇ ਹੋ ਇਹਦੇ ਵਿੱਚ ਜੀ?
ਇਹਦੇ ਵਿੱਚ ਜੀ ਮੇਨ ਤਾਂ ਇਹੀ ਹੈ, ਜਿਹੜੀ ਆਪਣੀ ਨਵੀਂ ਪਨੀਰੀ ਹੈ, ਨਵੀਂ ਪੀੜ੍ਹੀ ਹੈ, ਜਿਹੜੀ ਹੁਣ ਸੋਸ਼ਲ ਮੀਡੀਆ ਨਾਲ ਜੁੜੀ ਹੋਈ ਹੈ, ਉਹਨੂੰ ਅਸੀਂ ਇਹ ਸਮਝਾਉਣਾ ਵੀ ਸਾਡੀ ਪੰਜਾਬੀ ਪਹਿਚਾਣ, ਸਾਡੀ ਜਿਹੜਾ ਵਿਰਸਾ ਹੈ, ਉਹਨੂੰ ਯਾਦ ਕਰਵਾਉਣ ਲਈ ਅਸੀਂ ਇਹ ਤਿਉਹਾਰ ਮਨਾਉਂਦੇ ਹਾਂ। ਸਾਉਣ ਦਾ ਤਿਉਹਾਰ ਹੈ। ਉਹਦੇ ਵਿੱਚ ਜਿਵੇਂ ਆਪਾਂ ਕਹਿੰਦੇ ਹਾਂ ਵੀ ਘੱਗਰੇ, ਫੁਲਕਾਰੀਆਂ, ਚਰਖੇ, ਪੀਂਘਾਂ, ਇਹ ਸਾਰਾ ਕੁਛ ਅਲੋਪ ਹੁੰਦਾ ਜਾ ਰਿਹਾ। ਇਹੀ ਕਾਰਨਾਂ ਕਰਕੇ ਆਪਾਂ ਜਿਹੜਾ ਇਸ ਪ੍ਰੋਗਰਾਮ ਨੂੰ ਪਿੰਡ ਪਿੰਡ ਕਰਵਾ ਰਹੇ ਹਾਂ ਜੀ।
ਠੀਕ ਹੈ ਜੀ। ਜਿਹੜੇ ਅੱਜ ਦੇ ਸਾਡਾ ਯੂਥ ਹੈ ਜੀ, ਜਿਵੇਂ ਸਾਡੇ ਤੇ ਪੱਛਮੀ ਸੱਭਿਆਚਾਰ ਦਾ ਜਿਹੜਾ ਪ੍ਰਭਾਵ ਹੈ, ਬਹੁਤ ਪੈ ਚੁੱਕਿਆ ਨਾ ਜੀ। ਅੱਜ ਕੱਲ੍ਹ ਜਿਹੜੇ ਨਵੇਂ ਬੱਚੇ ਆ, ਉਹ ਸਾਰੇ ਬਾਹਰ ਜਾ ਰਹੇ ਆ ਨਾ, ਤਾਂ ਬੱਚਿਆਂ ਨੂੰ ਕੁਛ ਨਹੀਂ ਪਤਾ ਜੀ ਨਾ। ਤਾਂ ਸੋਸ਼ਲ ਮੀਡੀਆ ਰਾਹੀਂ ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ ਜੀ?
ਹਾਂਜੀ, ਸੋਸ਼ਲ ਮੀਡੀਆ ਰਾਹੀਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਮਿਹਨਤ ਕਰਨੀ ਹੈ ਤਾਂ ਆਪਣੇ ਇੱਥੇ ਮੁਲਕ ਦੇ ਵਿੱਚ ਜਿੰਨੀ ਮਰਜ਼ੀ ਮਿਹਨਤ ਕਰਕੇ ਅੱਗੇ ਵਧ ਜਾਓ ਜੀ। ਕੋਈ ਵੀ ਫੀਲਡ ਹੈ, ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਹਿੱਸਾ ਲੈਂਦੇ ਹੋ, ਮਿਹਨਤ ਕਰਦੇ ਹੋ, ਅੱਗੇ ਪੱਕਾ ਵਧੋਗੇ ਜੀ, ਇਹੋ ਜਿਹੀ ਗੱਲ ਨਹੀਂ। ਬਾਕੀ ਜਿਹੜੇ ਸਾਡੇ ਤਿਉਹਾਰ ਹੈ, ਇਹੀ ਸਾਡੀ ਪਹਿਚਾਣ ਹੈ। ਜਿਵੇਂ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਹੈ, ਪੰਜਾਬੀ ਕਲਚਰ ਹੈ, ਇਸ ਤਰ੍ਹਾਂ ਹੀ ਸਾਡਾ ਪੰਜਾਬੀ ਸੱਭਿਆਚਾਰ ਗਿੱਧਾ ਅਤੇ ਭੰਗੜਾ ਹੈ। ਇਹਦੇ ਨਾਲ ਸੰਬੰਧਿਤ ਪੱਖੀਆਂ ਨੇ ਅਤੇ ਚਰਖਾ ਹੈ, ਜਿਵੇਂ ਵੀ ਆਪਾਂ ਕਹਿੰਦੇ ਹਾਂ ਤਰਿੰਜਣਾ, ਇਹ ਸਾਰਾ ਕੁਛ ਅਲੋਪ ਹੁੰਦਾ ਜਾ ਰਿਹਾ। ਤਰਿੰਜਣਾ, ਚਰਖਾ, ਮਧਾਣੀਆਂ, ਪੱਖੇ, ਪੱਖੀਆਂ, ਇਹ ਸਾਰਾ ਕੁਛ ਇਹਨੂੰ ਜਾਗਦਾ ਰੱਖਣ ਲਈ, ਇਹਨੂੰ ਜਿਉਂਦਾ ਰੱਖਣ ਲਈ ਸਾਡੀ ਇਹ ਕੋਸ਼ਿਸ਼ ਹੈ। ਪੰਜਾਬੀ ਮਾਂ ਬੋਲੀ ਨੂੰ ਅਸੀਂ ਆਪਦੀ ਪੀੜ੍ਹੀ 'ਚ, ਜਿਹੜੀ ਪੀੜ੍ਹੀ ਬਾਹਰ ਨੂੰ ਭੱਜ ਰਹੀ ਹੈ, ਜਿਹੜੀ ਕੁੜੀਆਂ ਮੁੰਡੇ ਇੱਕ ਲਹਿਰ ਦੇ ਵਿੱਚ ਹੈ, ਉਹ ਲਹਿਰ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਇੱਕ ਪੰਜਾਬੀ ਬੋਲੀ ਦੇ ਰਾਹੀਂ ਅਸੀਂ ਲਹਿਰ ਦੇ ਵਿੱਚ ਹਿੱਸਾ ਬਣੀਏ, ਅਸੀਂ ਆਪਣਾ ਪੰਜਾਬੀ
ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਤੁਹਾਡਾ ਨਾਂ ਕੀ ਹੈ? ਆਪਣਾ ਨਾਂ ਦੱਸੋ ਆਪਣਾ ਜੀ।
ਮੇਰਾ ਰੁਪਿੰਦਰ ਕੌਰ ਗਿੱਲ ਜੀ।
ਠੀਕ ਹੈ ਜੀ।
ਮੈਂ ਮਹਿਲਾ ਵਿੰਗ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਬਠਿੰਡਾ।
ਠੀਕ ਹੈ ਜੀ। ਭੈਣ ਜੀ, ਤੁਹਾਡਾ ਤੀਆਂ ਦਾ ਪ੍ਰੋਗਰਾਮ ਦੇਖਿਆ ਤਾਂ ਬਹੁਤ ਵਧੀਆ ਲੱਗਿਆ ਜੀ, ਹੈ ਨਾ। ਜਿਵੇਂ ਸਾਰੀਆਂ ਭੈਣਾਂ ਨੇ ਬਹੁਤ ਸੋਹਣੀਆਂ ਪੁਰਾਤਨ ਬੋਲੀਆਂ ਪਾਈਆਂ ਜੀ, ਤਕਰੀਬਨ ਬਹੁਤ ਸੋਹਣਾ ਮਾਹੌਲ ਸੀਗਾ ਜੀ। ਤਾਂ ਲੱਗਦਾ ਵੀ ਸਾਡਾ ਜਿਹੜਾ ਸੱਭਿਆਚਾਰ ਹੈ, ਉਹ ਸਾਡੇ ਯਾਦ ਹੈ, ਅਸੀਂ ਭੁੱਲੇ ਨਹੀਂ। ਭੈਣ ਜੀ, ਤੁਹਾਡਾ ਇਹ ਜਿਹੜਾ ਤੀਆਂ ਤੀਜ ਦਾ ਪ੍ਰੋਗਰਾਮ ਕਰਵਾਇਆ ਤੁਸੀਂ ਅੱਜ, ਤਾਂ ਇਹ ਤੁਹਾਡਾ ਪਹਿਲਾ ਪ੍ਰੋਗਰਾਮ ਜਾਂ ਕਿੰਨਵਾਂ ਪ੍ਰੋਗਰਾਮ ਹੈ ਜੀ?
ਇਹ ਜੀ ਪਿਛਲੇ 5-6 ਸਾਲ ਤੋਂ ਲਗਾਤਾਰ ਅਸੀਂ ਕਰਵਾਉਂਦੇ ਆ ਰਹੇ ਹਾਂ ਜੀ।
ਠੀਕ ਹੈ ਜੀ।
ਸਾਡੇ ਪਿੰਡ ਗਿੱਲ ਕਲਾਂ ਦੇ ਵਿੱਚ ਵੀ, ਹੋਰ ਜਿਵੇਂ ਖੋਖਰ ਹੈ, ਭੂੰਦੜ ਹੈ, ਬੱਲੋ ਹੈ, ਹੋਰ ਹਲਕੇ ਦੇ ਪਿੰਡ ਹੈ ਜਿਹੜੇ, ਉਹਨਾਂ 'ਚ ਵੀ ਅਸੀਂ ਕਰਵਾਉਂਦੇ ਹਾਂ।
ਕੀ ਕੀ ਪੇਸ਼ ਕਰਦੇ ਹੋ ਇਹਦੇ ਵਿੱਚ ਜੀ?
ਇਹਦੇ ਵਿੱਚ ਜੀ ਮੇਨ ਤਾਂ ਇਹੀ ਹੈ, ਜਿਹੜੀ ਆਪਣੀ ਨਵੀਂ ਪਨੀਰੀ ਹੈ, ਨਵੀਂ ਪੀੜ੍ਹੀ ਹੈ, ਜਿਹੜੀ ਹੁਣ ਸੋਸ਼ਲ ਮੀਡੀਆ ਨਾਲ ਜੁੜੀ ਹੋਈ ਹੈ, ਉਹਨੂੰ ਅਸੀਂ ਇਹ ਸਮਝਾਉਣਾ ਵੀ ਸਾਡੀ ਪੰਜਾਬੀ ਪਹਿਚਾਣ, ਸਾਡੀ ਜਿਹੜਾ ਵਿਰਸਾ ਹੈ, ਉਹਨੂੰ ਯਾਦ ਕਰਵਾਉਣ ਲਈ ਅਸੀਂ ਇਹ ਤਿਉਹਾਰ ਮਨਾਉਂਦੇ ਹਾਂ। ਸਾਉਣ ਦਾ ਤਿਉਹਾਰ ਹੈ। ਉਹਦੇ ਵਿੱਚ ਜਿਵੇਂ ਆਪਾਂ ਕਹਿੰਦੇ ਹਾਂ ਵੀ ਘੱਗਰੇ, ਫੁਲਕਾਰੀਆਂ, ਚਰਖੇ, ਪੀਂਘਾਂ, ਇਹ ਸਾਰਾ ਕੁਛ ਅਲੋਪ ਹੁੰਦਾ ਜਾ ਰਿਹਾ। ਇਹੀ ਕਾਰਨਾਂ ਕਰਕੇ ਆਪਾਂ ਜਿਹੜਾ ਇਸ ਪ੍ਰੋਗਰਾਮ ਨੂੰ ਪਿੰਡ ਪਿੰਡ ਕਰਵਾ ਰਹੇ ਹਾਂ ਜੀ।
ਠੀਕ ਹੈ ਜੀ। ਜਿਹੜੇ ਅੱਜ ਦੇ ਸਾਡਾ ਯੂਥ ਹੈ ਜੀ, ਜਿਵੇਂ ਸਾਡੇ ਤੇ ਪੱਛਮੀ ਸੱਭਿਆਚਾਰ ਦਾ ਜ਼ਿਆਦਾ ਪ੍ਰਭਾਵ ਹੈ, ਬਹੁਤ ਪੈ ਚੁੱਕਿਆ ਨਾ ਜੀ। ਅੱਜ ਕੱਲ੍ਹ ਜਿਹੜੇ ਨਵੇਂ ਬੱਚੇ ਆ, ਉਹ ਸਾਰੇ ਬਾਹਰ ਜਾ ਰਹੇ ਆ ਨਾ, ਤਾਂ ਬੱਚਿਆਂ ਨੂੰ ਕੁਛ ਨਹੀਂ ਪਤਾ ਜੀ ਨਾ। ਤਾਂ ਸੋਸ਼ਲ ਮੀਡੀਆ ਰਾਹੀਂ ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ ਜੀ?
ਹਾਂਜੀ, ਸੋਸ਼ਲ ਮੀਡੀਆ ਰਾਹੀਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਮਿਹਨਤ ਕਰਨੀ ਹੈ ਤਾਂ ਆਪਣੇ ਇੱਥੇ ਮੁਲਕ ਦੇ ਵਿੱਚ ਜਿੰਨੀ ਮਰਜ਼ੀ ਮਿਹਨਤ ਕਰਕੇ ਅੱਗੇ ਵਧ ਜਾਓ ਜੀ। ਕੋਈ ਵੀ ਫੀਲਡ ਹੈ, ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਹਿੱਸਾ ਲੈਂਦੇ ਹੋ, ਮਿਹਨਤ ਕਰਦੇ ਹੋ, ਅੱਗੇ ਪੱਕਾ ਵਧੋਗੇ ਜੀ, ਇਹੋ ਜਿਹੀ ਗੱਲ ਨਹੀਂ। ਬਾਕੀ ਜਿਹੜੇ ਸਾਡੇ ਤਿਉਹਾਰ ਹੈ, ਇਹੀ ਸਾਡੀ ਪਹਿਚਾਣ ਹੈ। ਜਿਵੇਂ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਹੈ, ਪੰਜਾਬੀ ਕਲਚਰ ਹੈ, ਇਸ ਤਰ੍ਹਾਂ ਹੀ ਸਾਡਾ ਪੰਜਾਬੀ ਸੱਭਿਆਚਾਰ ਗਿੱਧਾ ਤੇ ਭੰਗੜਾ ਹੈ। ਇਹਦੇ ਨਾਲ ਸੰਬੰਧਿਤ ਪੱਖੀਆਂ ਨੇ ਤੇ ਚਰਖਾ ਹੈ, ਜਿਵੇਂ ਵੀ ਆਪਾਂ ਕਹਿੰਦੇ ਹਾਂ ਤਰਿੰਜਣਾ, ਇਹ ਸਾਰਾ ਕੁਛ ਅਲੋਪ ਹੁੰਦਾ ਜਾ ਰਿਹਾ ਹੈ। ਤਰਿੰਜਣਾ, ਚਰਖਾ, ਮਧਾਣੀਆਂ, ਪੱਖੇ, ਪੱਖੀਆਂ, ਇਹ ਸਾਰਾ ਕੁਛ ਇਹਨੂੰ ਜਾਗਦਾ ਰੱਖਣ ਲਈ, ਇਹਨੂੰ ਜਿਉਂਦਾ ਰੱਖਣ ਲਈ ਸਾਡੀ ਇਹ ਕੋਸ਼ਿਸ਼ ਹੈ। ਪੰਜਾਬੀ ਮਾਂ ਬੋਲੀ ਨੂੰ ਅਸੀਂ ਆਪਦੀ ਪੀੜ੍ਹੀ 'ਚ, ਜਿਹੜੀ ਪੀੜ੍ਹੀ ਬਾਹਰ ਨੂੰ ਭੱਜ ਰਹੀ ਹੈ, ਜਿਹੜੀ ਕੁੜੀਆਂ ਮੁੰਡੇ ਇੱਕ ਲਹਿਰ ਦੇ ਵਿੱਚ ਹੈ, ਉਹ ਲਹਿਰ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਇੱਕ ਪੰਜਾਬੀ ਬੋਲੀ ਦੇ ਰਾਹੀਂ ਅਸੀਂ ਲਹਿਰ ਦੇ ਵਿੱਚ ਹਿੱਸਾ ਬਣੀਏ, ਅਸੀਂ ਆਪਣਾ ਪੰਜਾਬੀ
ਦੋਸਤੀ ਲਾਗੀ ਗਲੋੜੀ ਓਲੇ ਵੇ, ਤੇਰੇ ਹੱਥ ਵਿੱਚ ਗੁੱਲੀ ਡੰਡਾ, ਵੇ ਤੇਰੇ ਹੱਥ ਵਿੱਚ ਗੁੱਲੀ ਡੰਡਾ, ਮੇਰੇ ਹੱਥ ਪਟੋਲੇ, ਟੁੱਟ ਗਈ ਯਾਰੀ ਤੋਂ ਗਾਲ ਬਿਨਾਂ ਨਾ ਬੋਲੇ, ਟੁੱਟ ਗਈ ਯਾਰੀ ਤੋਂ ਗਾਲ ਬਿਨਾਂ ਨਾ ਬੋਲੇ।
ਬਾਪੂ ਨੇ ਮੁੰਡਾ ਪੱਟ ਕੇ ਦਿੱਤਾ, ਫੜ ਕੇ ਲੱਗੂ ਪਟਵਾਰੀ, ਵੀ ਉਧਰਲੇ ਪਾਸੋਂ ਮੁੰਡਾ ਜਾਂਦਾ, ਪੈਲੋਂ ਚੜ੍ਹੇ ਸਵਾਰੀ, ਪਿੰਡ ਵਿੱਚ ਇੱਕ ਲੰਘਦੀ ਸੀਗੀ
ਰੋਡਵੇਜ਼ ਦੀ ਲਾਰੀ, ਵੀ ਮੁੰਡੇ ਨੇ ਤਾਂ
ਪੜ੍ਹਨਾ ਸੀ ਰਾਜੀ, ਇਸ਼ਕ ਬਿਮਾਰੀ ਫੇਲ ਕਰਾਤਾ ਨੀ, ਬਾਪੂ ਦਾ ਪਟਵਾਰੀ ਫੇਲ ਕਰਾਤਾ ਨੀ, ਬਾਪੂ ਦਾ ਪਟਵਾਰੀ ਫੇਲ ਕਰਾਤਾ ਨੀ, ਬਾਪੂ ਦਾ ਪਟਵਾਰੀ ਫੇਲ ਕਰਾਤਾ ਨੀ। ਨੰਨਿਆਂ ਦੇ ਤੈਨੂੰ ਵਰਗਾਂ ਵੇਚ ਕੇ ਗੋਡਿਓਂ ਲੱਤ ਲੜਾ ਕੇ, ਵੇ ਮੇਰੇ ਹਾਣ ਦੇ ਪੜ੍ਹਨ ਕਾਲਜੀ, ਤੂੰ ਨਾ ਪੜ੍ਹੇ ਲੜਾ ਕੇ ਘਰ ਨੂੰ ਆ ਜਾਂਦਾ, ਮਾਸਟਰ ਤੋਂ ਕੁੱਟ ਖਾ ਕੇ ਘਰ ਨੂੰ ਆ ਜਾਂਦਾ, ਮਾਸਟਰ ਤੋਂ ਕੁੱਟ ਖਾ ਕੇ ਘਰ ਨੂੰ ਆ ਜਾਂਦਾ। ਮਾਪੇ ਤੇਰਿਆਂ ਨੇ ਅੱਡ ਕਰ ਦਿੱਤਾ, ਦੇ ਕੇ ਚੱਪੜ ਤੇ ਕਰ ਵੇ, ਜਦ ਡੱਡੂ ਬੋਲਦੇ ਮੈਨੂੰ ਲੱਗਦਾ ਡਰ ਵੇ, ਡੱਡੂ ਬੋਲਦੇ ਮੈਨੂੰ ਲੱਗਦਾ ਡਰ ਵੇ, ਡੱਡੂ ਬੋਲਦੇ ਮੈਨੂੰ ਲੱਗਦਾ ਡਰ ਵੇ। ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਦੇ ਕੇ ਗੁੱਲਾ ਸੋਟਾ, ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਸੋਟਾ, ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਸੋਟਾ, ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ। ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਦੇ ਕੇ ਵੇ ਨਿੱਤ ਕੌਣ ਲੜੇ, ਕੌਣ ਲੜੇ ਗਾਲਾਂ ਵੇ, ਨਿੱਤ ਕੌਣ ਲੜੇ, ਕੌਣ ਲੜੇ ਨਿੱਤ ਗਾਲਾਂ ਵੇ, ਨਿੱਤ ਕੌਣ ਲੜੇ, ਕੌਣ ਲੜੇ ਨਿੱਤ।
ਵਧੀਆ ਵਧੀਆ ਬੋਲੀਆਂ ਪਾਓ। ਆ ਵੀਰੇ, ਵਧੀਆ ਵਧੀਆ ਬੋਲੀਆਂ ਪਾਓ ਜੋ ਸੱਭਿਆਚਾਰਕ, ਜਿਹੜੇ ਆਪਾਂ ਸਾਰੇ ਸੁਣ ਸਕੀਏ।
ਉੱਡ ਗਈਆਂ ਘੁੱਗੀਆਂ ਗਈਆਂ ਨੀ ਸਰਾਂ, ਉੱਡਿਆ ਨਾ ਜਾਵੇ ਨੀ ਕੀ ਹੋ ਗਿਆ ਪਰਾਂ ਨੂੰ, ਉੱਡਿਆ ਨਾ ਜਾਵੇ ਨੀ ਕੀ ਹੋ ਗਿਆ ਪਰਾਂ ਨੂੰ, ਉੱਡਿਆ ਨਾ ਜਾਵੇ ਨੀ ਕੀ ਹੋ ਗਿਆ ਪਰਾਂ ਨੂੰ, ਉੱਡਿਆ ਨਾ ਜਾਵੇ ਨੀ ਕੀ ਹੋ ਗਿਆ ਪਰਾਂ ਨੂੰ।
ਹੋਰਾਂ ਦੇ ਹੱਥਾਂ ਉੱਤੇ ਰੰਗ ਲਿਆ ਮੈਂ, ਮੇਰੇ ਹੱਥਾਂ ਵੱਲ ਵੇਖ ਨੀ ਮਾਏ, ਮੇਰੇ ਕਿਹੋ ਦਿਲ ਖਾ ਕੇ ਵੇਖ ਨੀ ਮਾਏ, ਮੇਰੇ ਕਿਹੋ ਦਿਲ ਖਾ ਕੇ ਵੇਖ ਨੀ ਮਾਏ, ਮੇਰੇ ਕਿਹੋ। ਗੋਰੀ ਗਾਂ ਕਦੀ ਦਾ ਲੇਵਾ, ਮਾਪੇ ਨੀ ਇੱਕ ਰੁੱਖ ਦਾ ਮੇਵਾ, ਮਾਪੇ ਨੀ ਇੱਕ ਰੁੱਖ ਦਾ ਮੇਵਾ, ਮਾਪੇ ਨੀ ਇੱਕ ਰੁੱਖ ਦਾ ਮੇਵਾ। ਵਗਦੀ ਨਦੀ ਮੈਂ ਨੇ ਤੋਰਿਆ, ਪਤਲਾ ਜਿਹਾ ਵੀਰ ਨੀ ਮੈਂ ਐਤਵਾਰ ਤੋਰਿਆ, ਪਤਲਾ ਜਿਹਾ ਵੀਰ ਨੀ ਮੈਂ ਐਤਵਾਰ ਤੋਰਿਆ। ਨੇ ਤੋਰਿਆ, ਮੈਨੂੰ ਭੁੱਲੀ ਨੇ ਉੱਠ ਕੇ ਨਾ ਮੋੜਿਆ, ਮੈਨੂੰ ਭੁੱਲੀ ਨੇ ਉੱਠ ਕੇ ਨਾ ਮੋੜਿਆ।
ਤੇਰੀ ਮਾਂ ਪਕਾਵੇ ਰੋਟੀਆਂ, ਮੈਂ ਪਾਣੀ ਦਿੰਦੀ ਭਰ ਵੇ,
ਟੱਬਰ ਬੁਰਾ ਮੈਨੂੰ ਕਮਲੀ ਲੈਂਦਾ ਕਰ ਵੇ, ਟੱਬਰ ਬੁਰਾ ਮੈਨੂੰ ਕਮਲੀ ਲੈਂਦਾ ਕਰ ਵੇ, ਟੱਬਰ ਬੁਰਾ ਮੈਨੂੰ ਕਮਲੀ ਲੈਂਦਾ ਕਰ ਵੇ, ਟੱਬਰ ਬੁਰਾ ਮੈਨੂੰ ਕਮਲੀ ਲੈਂਦਾ ਕਰ ਵੇ, ਟੱਬਰ ਬੁਰਾ ਕਮਲੀ ਲੈਂਦਾ ਕਰ ਵੇ।
ਜੇਠ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਜੇਠ ਤਾਂ ਕਹਿੰਦਾ ਸੂਟ ਨਹੀਂ ਪਾ ਲਈ, ਵੀ ਮੈਂ ਪਾ ਲਿਆ ਸਰਦਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ।
ਪੇਕੇ ਤੋਂ ਮਧਾਣੀਆਂ, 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 ਪੇਕੇ ਤੋਂ ਮੈਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਤੋਂ ਮੈਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ। ਹੁਣ ਬੜੀਆਂ ਇੱਕ ਸਾਰ ਜੋੜੀਆਂ, ਹੁਣ ਬੜੀਆਂ, ਹੁਣ ਬੜੀਆਂ ਇੱਕ ਸਾਰ ਜੋੜੀਆਂ, ਹੁਣ ਬੜੀਆਂ।
ਜਲਦੀ ਦੇ।
ਕੇ ਮੁੰਡਾ ਮਾਰਦਾ ਫਿਰ ਲਲਕਾਰੇ ਕਿ ਮੈਂ ਵੀ ਜੱਟੀ ਇਸ ਪਿੰਡ ਦੀ, ਮਾਰੂ ਕੋਟ ਨਾ ਵਿਖਾ ਦੂੰ ਬੱਬੂ ਤਾਰੇ ਕਿ ਮੈਂ ਵੀ ਜੱਟੀ ਇਸ ਪਿੰਡ ਦੀ।
ਤੀਆਂ ਸਾਉਣ ਦੀਆਂ ਭਰੇ ਦਿਲਾਂ ਨੂੰ ਫੇਰ, ਤੀਆਂ ਸਾਉਣ ਦੀਆਂ ਭਰੇ ਦਿਲਾਂ ਨੂੰ ਫੇਰ, ਤੀਆਂ ਸਾਉਣ ਦੀਆਂ। ਬੋਲਿਆ ਕਰੋ। ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਨੀ ਮੈਂ ਵੰਡਾਂ ਵੀਰ ਨੀ। ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ।
ਤੀਆਂ ਨੂੰ ਲੈ ਆਈਂ ਵੀਰ ਨਾ, ਪਾਈਆ ਕੱਤੂੰ ਵੀ ਲਿਆਊਂ ਤੇਰਾ ਨੂੰ ਲੈ ਆਈਂ ਵੀਰ ਨਾ।
ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਉਮਰ ਸਹੀ ਲੱਗ ਜਾਵੇ। ਤੀਆਂ ਵੇ ਲਵਾਉਣ ਵਾਲਿਆ, ਤੈਨੂੰ
ਤੀਆਂ ਵੇ ਹਟਾਉਣ ਵਾਲਿਆ, ਤੇਰੀ ਜੀਭ ਤੇ ਪਰਿੰਦ ਲੜ ਜਾਵੇ।
ਤੀਆਂ ਵੇ ਹਟਾਉਣ ਵਾਲਿਆ, ਤੇਰੀ ਜੀਭ ਤੇ ਪਰਿੰਦ।
ਬੋਲਦੀਆਂ ਨਹੀਂ।
ਭਾਬੀ ਤੇਰੇ ਰੰਗ ਵਰਗਾ, ਮੈਨੂੰ ਬੇਰੀ ਥੱਲੋਂ ਬੇਰ ਥਿਆਇਆ। ਭਾਬੀ ਤੇਰੇ ਰੰਗ ਵਰਗਾ, ਮੈਨੂੰ ਬੇਰੀ ਥੱਲੋਂ ਬੇਰ ਥਿਆਇਆ।
ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜਾ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ।
ਵੀਰ ਮੇਰੇ ਨੇ ਕੁੜਤੀ ਭੇਜੀ, ਵੀਰ ਮੇਰੇ ਨੇ ਕੁੜਤੀ ਭੇਜੀ, ਭਾਬੋ ਨੇ ਫੁਲਕਾਰੀ ਨੀ ਜਗਦੀ, ਭਾਬੋ
ਲੱਗਦੀ ਤੋਂ ਪਿਆਰੀ।
ਅੜੀਆਂ, ਅੜੀਆਂ, ਅੜੀਆਂ ਦੋ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁੜੀਆਂ ਦੋ ਦਿਨ ਖੇਡਣ ਦੇ।
ਰੋਟੀ ਮੱਕੀ ਦੇ ਉੱਤੇ ਧਰਿਆ ਸਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ।